ਲਓ ਵੀ ਦੋਸਤੋ, ਇਹ ਆਲੂਆਂ ਵਾਲੀ ਮੱਕੀ ਤੇ ਜਿਹੜੀ ਕਿ ਪੱਕ ਕੇ ਤਿਆਰ ਹੋ ਗਈ। ਸਾਈਡ ਤੋਂ ਦੇਖਣ ਨੂੰ ਇਦਾਂ ਦੀ ਹੈ ਤੇ ਜੇਕਰ ਸਿੱਧਾ ਨਿਗਾਹ ਮਾਰੀਏ ਤਾਂ ਆਹ ਦੇਖ ਲਓ ਵੀ, ਕੱਲਾ ਕੱਲਾ ਓੜਾ ਜਿਹੜਾ ਤੁਹਾਨੂੰ ਸਿੱਧਾ ਨਜ਼ਰ ਆਊਗਾ। ਤੇ ਬਹੁਤ ਵਧੀਆ ਜਿਹੜੀ ਪਕਾ ਇਸ ਵਾਰ ਮੱਕੀ ਦਾ। ਆਹ ਦੇਖ ਲਓ ਤੁਸੀਂ। ਇਹ ਆ ਪੰਜਾਬ ਦੀ ਮੱਕੀ।